ਜਿਹੜੀ ਕਮੀ ਹੈ, ਆਪਾਂ ਇੱਕ ਬੰਦੇ ਤੇ ਦੋਸ਼ ਨਹੀਂ ਦੇ ਸਕਦੇ। ਮੇਰੇ 'ਚ ਵੀ ਹੋ ਸਕਦੀ ਹੈ ਕਮੀ, ਮੈਂ ਇਲੈਕਸ਼ਨ ਲੜਿਆ ਫਿਰੋਜ਼ਪੁਰ ਤੋਂ, ਇਕੱਲੇ ਮੈਂ ਕਹਿੰਦਾ ਵੀ ਪ੍ਰਧਾਨ ਸਾਹਿਬ 'ਚ ਕਮੀ ਸੀ, ਨਹੀਂ, ਇਹ ਨਹੀਂ ਕਹਿ ਸਕਦੇ। ਪ੍ਰਧਾਨ ਸਾਹਿਬ, ਚਲੋ ਸਾਡੀ ਫਾਈਟ ਬੜੀ ਕਲੋਜ਼ ਸੀਗੀ ਫਿਰੋਜ਼ਪੁਰ ਦੀ, ਬਾਰਾਂ ਤੇਰਾਂ ਹਜ਼ਾਰ ਦੇ ਫਰਕ ਨਾਲ ਰਹੀਆਂ, ਬਾਰਾਂ ਹਜ਼ਾਰ ਸਮਥਿੰਗ ਦੇ ਨਾਲ ਮੇਰੇ ਖਿਆਲ। ਪ੍ਰਧਾਨ ਜੀ ਨੇ ਪੂਰਾ ਟਾਈਮ ਵੀ ਦਿੱਤਾ। ਉਹ ਚਲੋ ਕਿਸਮਤ ਹੁੰਦੀ, ਹਾਰ ਜਿੱਤ ਜੋ ਦੋ ਪਹਿਲਵਾਨ ਘੁਲਦੇ, ਇੱਕ ਨੇ ਹਰਨਾ, ਇੱਕ ਨੇ ਜਿੱਤਣਾ ਹੁੰਦਾ ਉਹਦੇ 'ਚ। ਆਪਾਂ ਇਕੱਲਾ ਦੋਸ਼ ਪ੍ਰਧਾਨ ਸਾਹਿਬ ਨੂੰ ਦੇ ਦਈਏ ਵੀ ਪ੍ਰਧਾਨ ਸਾਹਿਬ 'ਚ ਕਮੀਆਂ ਹੈ, ਉਹ ਸਾਰਿਆਂ ਨੂੰ ਪੜਤਾਲ ਕਰਨੀ ਪਊ ਵੀ ਕਿੱਥੇ ਕਿੱਥੇ ਕਮੀ ਰਹੀ ਹੈ। ਲੀਡਰ ਕਹਿ ਰਹੇ ਹੈ ਵੀ ਪ੍ਰਧਾਨ ਸਾਹਿਬ ਨੇ ਸਮਾਂ ਨਹੀਂ ਦਿੱਤਾਗਾ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਪਰ ਇਹ ਆਪਾਂ ਗੱਲ ਕਹਿ ਨਹੀਂ ਸਕਦੇ ਗੇ। ਉਹ ਆਪਦੇ 'ਚ ਕਮੀਆਂ ਪੜਤਾਲਣ ਵੀ ਸਾਡੇ 'ਚ ਵੀ ਕੋਈ ਕਮੀਆਂ ਹੋ ਸਕਦੀਆਂ, ਇਕੱਲਾ ਆਪਾਂ ਪ੍ਰਧਾਨ ਨੂੰ ਕਹੀ ਜਾਂਦੇ ਹਾਂ। ਚਲੋ ਜਿਹੜਾ ਸ਼ੇਰ ਸਿੰਘ ਦੀ ਗੱਲ ਕੀਤੀ ਤੁਸੀਂ, ਉਹ ਜਿੱਤੇ ਹੈ, ਮੈਂ ਵਧਾਈ ਵੀ ਦਿੰਦਾ ਹੈ। ਇਸ ਇਲੈਕਸ਼ਨ ਦਾ ਤੇ ਜਿਹੜਾ ਆਉਣ ਵਾਲਾ ਦੋ ਹਜ਼ਾਰ ਸਤਾਈ 'ਚ ਵਿਧਾਨ ਸਭਾ ਇਲੈਕਸ਼ਨ, ਉਹਦੇ 'ਚ ਬੜਾ ਅੰਤਰ ਹੋਣਾ ਹੈ। ਇਹ ਸੈਂਟਰ ਦੇ ਮੁੱਦਿਆਂ ਤੇ ਇਲੈਕਸ਼ਨ ਲੜਿਆ ਗਿਆ ਸੀਗਾ ਔਰ ਜਿਹੜਾ ਆਉਣ ਵਾਲਾ ਇਲੈਕਸ਼ਨ ਹੈ ਉਹ ਸਟੇਟ ਦੇ ਮੁੱਦਿਆਂ ਤੇ ਲੜਿਆ ਜਾਣਾ। ਉਹਦੇ 'ਚ ਮੈਨੂੰ ਨਹੀਂ ਲੱਗਦਾ ਬੀਜੇਪੀ ਸਰਵਾਈਵ ਕਰ ਪਾਊਗੀ। ਬੀਜੇਪੀ ਨੇ ਇਸ ਤੋਂ, ਇਹ ਉਹਦੀ ਹਾਈਐਸਟ ਵੋਟ ਪਰਸੈਂਟੇਜ ਸੀ ਮੇਰੇ ਕੋਲ, ਸਤਾਰਾਂ ਅਠਾਰਾਂ ਪਰਸੈਂਟ ਲੈ ਕੇ ਗਈ ਹੈ, ਇਸ ਤੋਂ ਉਹਨੇ ਥੱਲੇ ਹੀ ਆਉਣਾ ਬੀਜੇਪੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਗਾਤਾਰ ਮੰਥਨ ਕਰ ਰਹੇ ਨੇ ਤੇ ਹਰ ਇੱਕ ਪਾਰਟੀ ਵਰਕਰ ਤੋਂ ਲੈ ਕੇ ਪਾਰਟੀ ਆਗੂ ਦੇ ਨਾਲ ਗੱਲਬਾਤ ਕਰਕੇ ਅ, ਸੁਝਾਅ ਲਿੱਤੇ ਜਾ ਰਹੇ ਨੇ ਕਿ ਅਗਲਾ ਕੀ ਸਟੈਪ ਲਿਆ ਜਾਵੇ, ਅਗਲੀ ਕੀ ਰਣਨੀਤੀ ਰੱਖੀ ਜਾਵੇ। ਅਤੇ ਅ, ਇਸ ਵਿਚਕਾਰ ਅੱਜ ਵੀ ਐਸਜੀਪੀਸੀ ਦੇ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਤੇ ਸੁਝਾਅ ਲਏ ਜਾ ਰਹੇ ਨੇ। ਸਾਡੇ ਨਾਲ ਨਰਦੇਵ ਸਿੰਘ ਬੌਬੀ ਮਾਨ ਜੀ ਮੌਜੂਦ ਨੇ। ਮਾਨ ਸਾਹਿਬ, ਅ, ਲਗਾਤਾਰ ਪ੍ਰਧਾਨ ਸਾਹਿਬ ਮੰਥਨ ਕਰ ਰਹੇ ਨੇ। ਦੋ ਹਜ਼ਾਰ ਚੌਵੀ ਦਾ ਜੋ ਵੀ ਚੋਣ ਨਤੀਜਾ ਆਇਆ, ਉਹ ਸਾਰਿਆਂ ਦੇ ਸਾਹਮਣੇ ਸੀਗਾ ਕਿ ਬਠਿੰਡਾ ਸੀਟ ਅਕਾਲੀ ਦਲ ਦੇ ਕੋਲ ਆਈ, ਪਰ ਅ, ਸਵਾਲ ਵੱਡੇ ਨੇ, ਬਹੁਤ ਸਾਰੇ ਅ, ਅਕਾਲੀ ਲੀਡਰਾਂ ਦੀ ਜ਼ਮਾਨਤਾਂ ਵੀ ਜ਼ਬਤ ਹੋਈਆਂ ਇਸ ਵਿਚਕਾਰ। ਇਸ ਨੂੰ ਲੈ ਕੇ ਮੰਥਨ ਜਾਰੀ ਹੈ, ਤੁਸੀਂ ਕੀ ਕਹੋਗੇ ਇਸ ਬਾਰੇ?
ਵੇਖੋ, ਪਾਰਟੀ ਮੰਥਨ ਕਰ ਰਹੀ ਹੈ ਇਹਦੇ ਤੇ ਵੀ ਜੋ ਕਮੀਆਂ ਰਹੀਆਂ, ਵੀ ਕਿੱਥੇ ਸਾਡੇ 'ਚ ਕਮੀਆਂ ਰਹੀਆਂ। ਤੁਹਾਡੀ ਗੱਲ ਸਹੀ ਹੈ ਵੀ ਇਹਦੇ 'ਚ ਲਗਭਗ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋਈ ਹੈ, ਲੇਕਿਨ ਉਹ ਜਿਹੜੀ ਕਮੀ ਹੈ ਆਪਾਂ ਇੱਕ ਬੰਦੇ ਤੇ ਦੋਸ਼ ਨਹੀਂ ਦੇ ਸਕਦੇ। ਮੇਰੇ 'ਚ ਵੀ ਹੋ ਸਕਦੀ ਹੈ ਕਮੀ, ਮੈਂ ਇਲੈਕਸ਼ਨ ਲੜਿਆ ਫਿਰੋਜ਼ਪੁਰ ਤੋਂ, ਇਕੱਲੇ ਮੈਂ ਕਹਿੰਦਾ ਵੀ ਪ੍ਰਧਾਨ ਸਾਹਿਬ 'ਚ ਕਮੀ ਸੀ, ਨਹੀਂ, ਇਹ ਨਹੀਂ ਕਹਿ ਸਕਦੇ ਕਿ ਪ੍ਰਧਾਨ ਸਾਹਿਬ, ਚਲੋ ਸਾਡੀ ਫਾਈਟ ਬੜੀ ਕਲੋਜ਼ ਸੀਗੀ ਫਿਰੋਜ਼ਪੁਰ ਦੀ, ਬਾਰਾਂ ਤੇਰਾਂ ਹਜ਼ਾਰ ਦੇ ਫਰਕ ਨਾਲ ਰਹੀਆਂ, ਬਾਰਾਂ ਹਜ਼ਾਰ ਸਮਥਿੰਗ ਦੇ ਨਾਲ ਮੇਰੇ ਖਿਆਲ। ਤੇ ਪ੍ਰਧਾਨ ਜੀ ਨੇ ਪੂਰਾ ਟਾਈਮ ਵੀ ਦਿੱਤਾ। ਉਹ ਚਲੋ ਕਿਸਮਤ ਹੁੰਦੀ, ਹਾਰ ਜਿੱਤ ਜੋ ਦੋ ਪਹਿਲਵਾਨ ਘੁਲਦੇ, ਇੱਕ ਨੇ ਹਰਨਾ, ਇੱਕ ਨੇ ਜਿੱਤਣਾ ਹੁੰਦਾ ਉਹਦੇ 'ਚ। ਇਹ ਆਪਾਂ ਇਕੱਲਾ ਦੋਸ਼ ਪ੍ਰਧਾਨ ਸਾਹਿਬ ਨੂੰ ਦੇ ਦਈਏ ਵੀ ਪ੍ਰਧਾਨ ਸਾਹਿਬ 'ਚ ਕਮੀਆਂ ਹੈ, ਉਹ ਸਾਰਿਆਂ ਨੂੰ ਪੜਤਾਲ ਕਰਨੀ ਪਊ ਵੀ ਕਿੱਥੇ ਕਿੱਥੇ ਕਮੀ ਰਹੀ ਹੈ। ਜੂਨੀਅਰ ਲੀਡਰਸ਼ਿਪ 'ਚ ਵਰਕਰ ਤੋਂ ਲੈ ਕੇ ਪ੍ਰਧਾਨ ਸਾਹਿਬ ਤੱਕ ਆਪਾਂ ਨੂੰ ਪੜਤਾਲ ਕਰਨੀ ਪਊਗੀ ਵੀ ਆਪਾਂ ਜਿੱਥੇ ਕਮੀਆਂ ਉਹਨਾਂ ਨੂੰ ਦੂਰ ਕਰੀਏ, ਨਾ ਕਿ ਉਹਨਾਂ ਨੂੰ ਆਪਾਂ ਜਨਤਾ ਦੇ ਵਿੱਚ ਉਹਦਾ ਰੌਲਾ ਪਾਈਏ ਉਹਦਾ ਆਪਾਂ।
ਫਿਰੋਜ਼ਪੁਰ ਸੀਟ ਤੋਂ ਤੁਸੀਂ ਚੋਣ ਲੜੀ ਅਤੇ ਲਗਾਤਾਰ ਇਹ ਅਕਾਲੀ ਦਲ ਕੋਲ ਸੀਟ ਰਹੀ ਹੈ। ਕਿੰਨਾ ਸਮਾਂ ਤੁਹਾਡੇ ਫਾਦਰ ਸਾਹਿਬ ਦੇ ਕੋਲ ਸਟਾਰਟਿੰਗ ਦੇ ਵਿੱਚ ਸੀਟ ਰਹਿੰਦੀ ਹੈ, ਹੌਲੀ ਹੌਲੀ ਕਰਕੇ ਅ, ਵੱ- ਅ, ਬਾਦਲ ਸਾਹਿਬ ਵੀ ਇਸੇ ਸੀਟ ਤੋਂ ਚੋਣ ਲੜਦੇ ਨੇ। ਅ, ਹੁਣ ਇਸ ਵਾਰ ਇਹ ਜਿਹੜੀ ਕਿ ਅ, ਕਾਂਗਰਸ ਦੇ ਕੋਲ ਸੀਟ ਚੱਲ ਜਾਂਦੀ ਹੈ, ਇਹ ਘੁਬਾਇਆ ਪਰਿਵਾਰ ਕੋਲ, ਜਿਹੜੀ ਕਿ ਪਹਿਲਾਂ ਉਹਨਾਂ ਨੇ ਵੀ ਕਦੇ ਐਮਪੀ ਰਹੇ ਆ ਅਕਾਲੀ ਦਲ ਤੋਂ, ਉਹਦੇ ਬਾਰੇ ਕੀ ਕਹੋਗੇ?
ਵੇਖੋ, ਘੁਬਾਇਆ ਸਾਹਿਬ ਪਹਿਲਾਂ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਹੈ, ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ।
ਔਰ ਬੜੇ ਸਾਲਾਂ ਬਾਅਦ, ਮੇਰੇ ਖਿਆਲ ਘੱਟੋ ਘੱਟ ਚਾਲੀ ਸਾਲ ਦਾ ਕਰੀਬ ਸਮਾਂ ਹੋ ਗਿਆ ਹੋਊਗਾ, ਕਾਂਗਰਸ ਦੁਬਾਰਾ ਫਿਰ ਇਹ ਸੀਟ ਜਿੱਤਣ 'ਚ ਕਾਮਯਾਬ ਹੋਈ। ਬੜੇ ਥੋੜ੍ਹ ਥੋੜ੍ਹੇ ਮਾਰਜਨ ਤੇ ਬੱਤੀ ਸੌ ਵੋਟ ਦੇ ਉੱਤੇ ਇਹ ਸੀਟ ਉਹਨਾਂ ਨੇ ਜਿੱਤੀ ਹੈ। ਮੈਂ ਤਾਂ ਪਹਿਲਾਂ ਵੀ ਕਿਹਾ ਵੀ ਕੋਈ ਲੜਾਈ ਲੜੀ, ਉਹਨਾਂ ਨੇ ਵੀ ਲੜਾਈ ਲੜੀ, ਅਸੀਂ ਵੀ ਲੜਾਈ ਲੜੀ, ਕੋਈ ਕਿਸੇ ਗੱਲ ਦੀ ਕਮੀ ਨਹੀਂ ਰਹੀ ਪਾਰਟੀ ਨਹੀਂ। ਹਰੇਕ ਪਾਰਟੀ ਨੇ ਆਪਦਾ ਆਪਦਾ ਜ਼ੋਰ ਲਾਉਣਾ ਹੁੰਦਾ। ਅਕਾਲੀ ਦਲ ਨੇ ਵੀ ਜ਼ੋਰ ਲਾਇਆ, ਪ੍ਰਧਾਨ ਸਾਹਿਬ ਨੇ ਵੀ ਪੂਰਾ ਸਮਰਥਨ ਦਿੱਤਾ। ਪ੍ਰਧਾਨ ਸਾਹਿਬ ਨੇ ਵੀ ਸਾਨੂੰ ਜਿੱਥੇ ਸਾਨੂੰ ਲੋੜ ਪਈ, ਜਿਸ ਗੱਲ ਦੀ ਲੋੜ ਪਈ, ਪ੍ਰਧਾਨ ਸਾਹਿਬ ਨੇ ਸਾਡੀ ਪੂਰੀ ਸਪੋਰਟ ਕੀਤੀ। ਇੱਥੇ ਕਈ ਲੀਡਰ ਕਹਿ ਰਹੇ ਹੈ ਵੀ ਪ੍ਰਧਾਨ ਸਾਹਿਬ ਨੇ ਸਮਾਂ ਨਹੀਂ ਦਿੱਤਾਗਾ। ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਪਰ ਇਹ ਆਪਾਂ ਗੱਲ ਕਹਿ ਨਹੀਂ ਸਕਦੇਗੇ। ਉਹ ਆਪਦੇ 'ਚ ਕਮੀਆਂ ਪੜਤਾਲਣ ਵੀ ਸਾਡੇ 'ਚ ਵੀ ਕੋਈ ਕਮੀਆਂ ਹੋ ਸਕਦੀਆਂ, ਕੱਲਾ ਆਪਾਂ ਪ੍ਰਧਾਨ ਨੂੰ ਕਹੀ ਜਾਂਦੇ ਆ। ਚਲੋ, ਜਿਹੜਾ ਸ਼ੇਰ ਸਿੰਘ ਦੀ ਗੱਲ ਕੀਤੀ ਤੁਸੀਂ, ਉਹ ਜਿੱਤੇ ਹੈ। ਮੈਂ ਵਧਾਈ ਵੀ ਦਿੰਦਾ ਹੈ ਘੁਬਾਇਆ ਸਾਹਿਬ ਨੂੰ ਕਿ ਉਹ ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਗਏ ਹੈ, ਔਰ ਮੈਂ ਆਸ ਵੀ ਕਰਦਾ ਉਹਨਾਂ ਤੋਂ ਕਿ ਇਲਾਕੇ ਦੇ ਜਿਹੜੇ ਅਧੂਰੇ ਪਏ ਕੰਮ ਹੈ ਫਿਰੋਜ਼ਪੁਰ ਪਾਰਲੀਮੈਂਟ ਦੇ, ਕਿਉਂਕਿ ਜਿਹੜਾ ਸਾਡਾ ਨਾ ਬਾਰਡਰ ਪੱਟੀ ਏਰੀਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੰਮ ਉਹਨਾਂ ਨੂੰ ਕਰਾਉਣ, ਔਰ ਜਿੱਥੇ ਸਾਡੇ ਸਹਿਯੋਗ ਦੀ ਲੋੜ ਹੋਵੇ ਅਸੀਂ ਵੀ ਘੁਬਾਇਆ ਸਾਹਿਬ ਨੂੰ ਪੂਰਨ ਸਹਿਯੋਗ ਦੇਵਾਂਗੇ ਉਹਦੇ 'ਚ।
ਅੱਛਾ, ਬੀਜੇਪੀ ਵੀ ਚੰਗਾ ਵੋਟ ਗੇਨ ਕਰ ਗਈ ਇਸ ਵਾਰ, ਅਲਾਇੰਸ 'ਚ ਨਹੀਂ ਸੀਗਾ, ਭਾਵੇਂ ਅਕਾਲੀ ਦਲ ਵੱਖਰੀ ਚੋਣ ਲੜੀ ਹੈ, ਪਰ ਬੀਜੇਪੀ ਦੂਜੇ ਨੰਬਰ ਤੇ ਰਹੀ ਫਿਰੋਜ਼ਪੁਰ ਹਲਕੇ ਦੇ ਵਿੱਚ। ਲੱਗਦਾ ਨਹੀਂ ਕਿ ਪਕੜ ਬਣਾ ਰਹੀ ਆ ਆਪਣੇ ਹਲਕਿਆਂ ਦੇ ਵਿੱਚ, ਅਬੋਹਰ ਤੋਂ ਫਿਰੋਜ਼ਪੁਰ, ਜਲਾਲਾਬਾਦ, ਹੌਲੀ ਹੌਲੀ ਕਰਕੇ ਪਕੜ ਮਜ਼ਬੂਤ ਕਰ ਰਹੀ ਹੈ?
ਵੇਖੋ, ਜਿਹੜਾ ਇਹ ਇਲੈਕਸ਼ਨ ਸੀ ਨਾ ਪਾਰਲੀਮੈਂਟ ਦਾ, ਇਹ ਸੈਂਟਰ ਦਾ ਇਲੈਕਸ਼ਨ ਸੀਗਾ। ਇਸ ਇਲੈਕਸ਼ਨ ਦਾ ਤੇ ਜਿਹੜਾ ਆਉਣ ਵਾਲਾ ਦੋ ਹਜ਼ਾਰ ਸਤਾਈ 'ਚ ਵਿਧਾਨ ਸਭਾ ਇਲੈਕਸ਼ਨ, ਉਹਦੇ 'ਚ ਬੜਾ ਅੰਤਰ ਹੋਣਾ ਹੈ। ਇਹ ਸੈਂਟਰ ਦੇ ਮੁੱਦਿਆਂ ਤੇ ਇਲੈਕਸ਼ਨ ਲੜਿਆ ਗਿਆ ਸੀਗਾ, ਔਰ ਜਿਹੜਾ ਆਉਣ ਵਾਲਾ ਇਲੈਕਸ਼ਨ ਹੈ ਉਹ ਸਟੇਟ ਦੇ ਮੁੱਦਿਆਂ ਤੇ ਲੜਿਆ ਜਾਣਾ। ਉਹਦੇ 'ਚ ਮੈਨੂੰ ਨਹੀਂ ਲੱਗਦਾ ਬੀਜੇਪੀ ਸਰਵਾਈਵ ਕਰ ਪਾਊਗੀ। ਬੀਜੇਪੀ ਨੇ ਇਸ ਤੋਂ, ਇਹ ਉਹਦੀ ਹਾਈਐਸਟ ਵੋਟ ਪਰਸੈਂਟੇਜ ਸੀ, ਮੇਰੇ ਕੋਲ ਸਤਾਰਾਂ ਅਠਾਰਾਂ ਪਰਸੈਂਟ ਲੈ ਕੇ ਗਈ ਹੈ, ਇਸ ਤੋਂ ਉਹਨੇ ਥੱਲੇ ਹੀ ਆਉਣਾ ਬੀਜੇਪੀ ਨੇ।
ਕੀ ਲੱਗਦਾ ਕਿ ਘੁਬਾਇਆ ਸਾਹਿਬ ਕੋਲ ਕਿਹੜਾ ਫੈਕਟਰ ਕੰਮ ਕਰ ਗਿਆ? ਕੀ ਲੱਗਦਾ ਕਿ ਲੋਕ ਇਹ ਆਸ ਲਾਈ ਜਾ ਰਹੇ ਕਿ ਕੰਬੋ ਵਾਲਾ ਫੈਕਟਰ, ਉਹਨਾਂ ਦੀ ਵੋਟ ਬੈਂਕ ਉਸ ਹਲਕੇ ਦੇ ਵਿੱਚ ਜ਼ਿਆਦਾ, ਉਹ ਫੈਕਟਰ ਉਹਨਾਂ ਲਈ ਕੰਮ ਕਰ ਗਿਆ?
ਨਹੀਂ, ਰਾਏ ਸਿੱਖ ਰਾਏ ਸਿੱਖ ਬਰਾਦਰੀ ਨਾਲ ਸੰਬੰਧਿਤ ਰੱਖਦੇ ਨੇ ਉਹ।
ਅਕਾਲੀ ਦਲ ਹੂੰ ਉਹਨਾਂ ਦੇ ਉਹਨਾਂ ਦੇ ਵੀ ਵੋਟ ਬੈਂਕ ਉਹਨਾਂ ਨੂੰ ਜਿਤਾ ਗਿਆ।
ਨਹੀਂ, ਇਹ ਨਹੀਂ ਕਹਿ ਸਕਦੇ ਤੁਸੀਂ। ਹੁਣ ਮੇਰੇ ਵੱਡੇ ਭਾਈ ਸਾਹਿਬ ਗੁਰੂ ਸਾਹਿਬ ਹਲਕੇ ਤੋਂ ਇਲੈਕਸ਼ਨ ਲੜਦੇ ਆ, ਉੱਥੋਂ ਮੇਰੇ ਕੋਲ ਅਸੀਂ ਪੰਜ ਹਜ਼ਾਰ ਦੇ ਕਰੀਬ ਰਾਏ ਸਿੱਖ ਬਰਾਦਰੀ ਚੋਂ ਅਸੀਂ ਲੀਡ ਲੈ ਕੇ ਆਏ ਹਾਂ। ਇਹ ਨਹੀਂ ਕਹਿ ਸਕਦੇ, ਇਹ 'ਚ ਕੋਈ ਫੈਕਟਰ ਨਹੀਂ ਹੈਗਾ ਇਹਦੇ 'ਚ, ਇਹ ਤਾਂ ਐਵੇਂ ਗੱਲਾਂ ਬਣਾਈਆਂ ਹੋਈਆਂ। ਅਸੀਂ ਪੰਜ ਹਜ਼ਾਰ ਦੇ ਕਰੀਬ ਰਾਏ ਸਿੱਖ ਚੋਂ ਲੀਡ ਲੈ ਕੇ ਆਏ ਹਾਂ ਬਾਰਡਰ ਪੱਟੀ ਦੇ ਉੱਤੋਂ ਅਸੀਂ, ਔਰ ਜਲਾਲਾਬਾਦ 'ਚ ਵੀ ਸਾਨੂੰ ਵਧੀਆ ਰਿਸਪਾਂਸ ਮਿਲਿਆ ਬਾਰਡਰ ਦੇ ਉੱਤੋਂ।
ਪ੍ਰਧਾਨ ਸਾਹਿਬ ਨੂੰ ਜਿਵੇਂ ਹਰ ਕਿਸ ਤੋਂ ਸੁਝਾਅ ਲਏ ਜਾ ਰਹੇ, ਤੁਹਾਡੇ ਵੱਲੋਂ ਵੀ ਕੋਈ ਸੁਝਾਅ ਰੱਖਿਆ ਜਾਊਗਾ ਕਿ ਆਪਦੇ ਹਲਕੇ ਨੂੰ ਲੈ ਕੇ ਪਾਰਟੀ ਦੇ ਵਿਕਾਸ ਦੇ ਲਈ?
ਪ੍ਰਧਾਨ ਸਾਹਿਬ ਨਾਲ ਗੱਲਬਾਤ ਹੋਈ ਸੀਗੀ, ਉਹ ਕਹਿੰਦੇ ਸੀ ਵੀ ਮੈਂ ਮੀਟਿੰਗ ਸੱਦੂੰਗਾ। ਪਹਿਲਾਂ ਤਾਂ ਸਾਰਿਆਂ ਨੂੰ ਸੱਦਿਆ, ਜਿਵੇਂ ਅੱਜ ਐਸਜੀਪੀਸੀ ਮੈਂਬਰ ਸੱਦੇ ਹੋਏ ਆ, ਉਹਨਾਂ ਦੇ ਸੁਝਾਅ ਲਏ ਰਹੇ। ਫਿਰ ਕਹਿੰਦੇ ਸੀਗੇ ਵੀ ਜਿਹੜੇ ਤੇਰਾਂ ਕੈਂਡੀਡੇਟ ਆਪਣੇ ਪਾਰਲੀਮੈਂਟ ਦਾ ਇਲੈਕਸ਼ਨ ਲੜੇ ਆ, ਉਹਨਾਂ ਨੂੰ ਸੱਦ ਕੇ ਵੀ ਕਿੱਥੇ ਕਮੀ ਰਹੀ, ਔਰ ਉਸ ਤੋਂ ਬਾਅਦ ਹਲਕਾ ਇੰਚਾਰਜ, ਐਸਜੀਪੀਸੀ ਮੈਂਬਰ, ਜ਼ਿਲ੍ਹਾ ਪ੍ਰਧਾਨ, ਜੋ ਵੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੂੰ ਸੱਦ ਕੇ ਵੀ ਉਹਦੀ ਪੜਤਾਲ ਕੀਤੀ ਜਾਊਗੀ, ਉਹਦਾ ਨਿਚੋੜ ਕੱਢਿਆ ਜਾਊਗਾ ਵੀ ਜਿੱਥੇ ਆਪਾਂ ਕਮੀਆਂ ਰਹੀਆਂ, ਆਉਣ ਵਾਲੇ ਵਿਧਾਨ ਸਭਾ ਇਲੈਕਸ਼ਨ 'ਚ ਉਹਨਾਂ ਨੂੰ ਆਪਾਂ ਦੂਰ ਕਰੀਏ।
ਉਹਨਾਂ ਨੂੰ ਬੁਲਾਇਆ। ਮਾਨ ਸਾਹਿਬ, ਇੱਕ ਨਾ ਅ, ਅਕਾਲੀ ਦਲ ਦੇ ਵਿੱਚੋਂ ਹੀ ਇੱਕ ਅਕਾਲੀ ਦਲ ਦਾ ਇੱਕ ਧੜਾ ਨਿਕਲ ਗਿਆ, ਉਹਦੇ ਬਾਬਤ ਕੀ ਕਹੋਗੇ? ਹਰ ਕੋਈ ਲੀਡਰ ਬੋਲ ਰਿਹਾ ਉੱਤੇ, ਉਹ ਕਹਿੰਦੇ ਕਿ ਇਹ ਇਹ ਬਾਗੀ ਹੋ ਚੁੱਕਿਆ ਧੜਾ, ਇਸ ਇਹ ਕਹਿੰਦੇ ਕਿ ਉਹ ਇਹ ਅਕਾਲੀ ਦਲ ਦੇ ਵਿਕਾਸ ਦੀ ਗੱਲਾਂ ਕਰ ਰਿਹਾ, ਅਕਾਲੀ ਦਲ ਦੇ ਪ੍ਰਧਾਨ ਦੀ ਗੱਲਾਂ ਕਰ। ਤੁਹਾਡਾ ਕੀ ਕਹਿਣਾ ਉਹਨਾਂ ਦਾ?
ਨਹੀਂ ਵੇਖੋ, ਨਿਕਲੇ ਤਾਂ ਨਹੀਂ ਅਕਾਲੀ ਦਲ 'ਚੋਂ, ਮੈਂ ਕਹਿੰਦਾ ਉਹ ਅਕਾਲੀ ਦਲ 'ਚ ਹੀ ਨੇ। ਅਕਾਲੀ ਦਲ 'ਚ ਹੀ ਰਹਿ ਕੇ ਉਹ ਬਗਾਵਤ ਕਹਿ ਲਓ ਤੁਸੀਂ, ਜਿਹੜਾ ਤੁਸੀਂ ਲਫ਼ਜ਼ ਵਰਤਿਆ, ਕਰ ਰਹੇ ਨੇ ਉਹ। ਵੇਖੋ, ਦੋ ਹਜ਼ਾਰ ਬਾਰਾਂ 'ਚ ਸਰਕਾਰ ਰਿਪੀਟ ਹੋਈ ਸੀ, ਇਤਿਹਾਸ 'ਚ ਪਹਿਲੀ ਵਾਰੀ ਰਿਪੀਟ ਹੋਈ ਸੀਗੀ ਵੀ ਅਕਾਲੀ ਦਲ ਨੇ ਦਸ ਸਾਲ ਰਾਜ ਕੀਤਾ। ਉਦੋਂ ਜਿਹੜਾ ਸਾਰਾ ਕ੍ਰੈਡਿਟ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਂਦਾ ਸੀਗਾ। ਇਹੀ ਜਿਹੜੀ ਸੀਨੀਅਰ ਲੀਡਰਸ਼ਿਪ ਸੀ, ਇਹ ਕਹਿ ਰਹੇ ਸੀਗੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਦੌਲਤ ਇਹ ਸਰਕਾਰ ਰਿਪੀਟ ਹੋਈ ਹੈ। ਅੱਜ ਉਹੀ ਸੁਖਬੀਰ ਸਿੰਘ ਬਾਦਲ ਗਲਤ ਹੋ ਗਏ ਹੈ। ਮੈਂ ਉਹੀ ਵਾਰ-ਵਾਰ ਕਹਿ ਰਿਹਾ ਵੀ ਸਾਨੂੰ ਆਪਦੇ 'ਚ ਵੀ ਦੇਖਣ, ਮੈਂ ਤੇਰਾਂ ਹਜ਼ਾਰ ਵੋਟ ਤੇ ਹਾਰਿਆ, ਬਾਰਾਂ ਤੇਰਾਂ ਹਜ਼ਾਰ ਵੋਟ ਤੇ, ਮੈਨੂੰ ਵੀ ਦੇਖਣਾ ਚਾਹੀਦਾ ਮੇਰੇ 'ਚ ਕਿੱਥੇ ਕਮੀ ਰਹੀ ਹੈ। ਮੈਂ ਸਾਰਾ ਦੋਸ਼ ਪ੍ਰਧਾਨ ਸਾਹਿਬ ਦੇ ਕਹਿ ਦਿਆਂ ਵੀ ਪ੍ਰਧਾਨ ਸਾਹਿਬ ਇੱਥੇ ਹੀ ਨਹੀਂ ਆਏ, ਪ੍ਰਧਾਨ ਸਾਹਿਬ ਇੱਥੇ, ਹੋ ਸਕਦਾ ਮੇਰੇ 'ਚ ਵੀ ਕਿਤੇ ਕਮੀ ਰਹੀ ਹੋਵੇ। ਮੈਨੂੰ ਆਪਦੇ ਅੰਦਰ ਝਾਤੀ, ਜਿਹੜੀਆਂ ਨੇ ਜਿਨ੍ਹਾਂ ਨੂੰ ਲੱਖ ਵੋਟ ਨਹੀਂ ਪਈਗੀ, ਉਹ ਦੇਖਣ ਵੀ ਸਾਡੇ ਕਿਹੜੇ ਪਹਿਲਾਂ ਦੋ ਦੋ ਤਿੰਨ ਤਿੰਨ ਵਾਰ ਇਲੈਕਸ਼ਨ ਜਿੱਤ ਚੁੱਕੇ ਹੈ, ਵੀ ਸਾਡੇ 'ਚ ਕਿੱਥੇ ਕਮੀਆਂ ਰਹੀਆਂ, ਕਿਉਂ ਅਸੀਂ ਪਿਛਾਂਹ ਰਹਿ ਗਏ ਹਾਂ। ਜੇ ਉਹ ਕਹਿੰਦੇ ਆ ਵੀ ਪ੍ਰਧਾਨ ਸਾਹਿਬ ਪ੍ਰਧਾਨਗੀ ਛੱਡਣ, ਮੈਂ ਤਾਂ ਉਹਨਾਂ ਨੂੰ ਵੀ ਛੱਡ ਦੇਣੀਆਂ ਚਾਹੀਦੀਆਂ ਇਹ। ਨਵੇਂ ਬੰਦਿਆਂ ਨੂੰ ਨਵੇਂ ਮੌਕਾ ਦੇਣਾ ਚਾਹੀਦਾ, ਨੌਜਵਾਨਾਂ ਨੂੰ ਦੇਣਾ ਚਾਹੀਦਾ ਮੌਕਾ ਇਹਦੇ 'ਚ।
ਮੌਕਾ
ਇਕੱਲਾ ਪ੍ਰਧਾਨ ਨੂੰ ਕਹਿ ਦਈਏ ਵੀ ਛੱਡ ਦਿਓ ਤੁਸੀਂ, ਉਹ ਵੀ ਛੱਡਣ। ਬਹੁਤ ਇਲੈਕਸ਼ਨ ਲੜ ਲਿਆ, ਕੋਈ ਕਈਆਂ ਨੇ ਤਾਂ ਦਸ ਦਸ ਇਲੈਕਸ਼ਨ ਲੜ ਲਏ ਆ, ਬਹੁਤ ਹੁੰਦੇ ਦਸ ਇਲੈਕਸ਼ਨ ਲੜਨੇ ਆਪਦੀ ਜ਼ਿੰਦਗੀ ਦੇ ਵਿੱਚ। ਹੁਣ ਜੇ ਮੇਰਾ ਇਲੈਕਸ਼ਨ ਦਾ ਸ਼ੁਰੂ ਹੋਇਆ ਤਾਂ ਪਹਿਲਾ ਇਲੈਕਸ਼ਨ ਸੀ, ਬਾਅਦ ਪਹਿਲਾ ਇਲੈਕਸ਼ਨ ਸੀਗਾ।
ਪਹਿਲਾ ਇਲੈਕਸ਼ਨ ਸੀ ਤਾਂ
ਹੋਰ ਬੜੇ ਨੌਜਵਾਨ ਹੈ, ਬੜੇ ਕੰਮ ਕਰਨ ਵਾਲੇ ਯੂਥ ਬੈਠਾ ਹੈ, ਔਰ ਅਕਾਲੀ ਦਲ ਨੂੰ ਚਾਹੀਦਾ ਨਵੇਂ ਯੂਥ ਨੂੰ ਅੱਗੇ ਲੈ ਕੇ ਆਵੇ।
ਉਹ ਕਹਿੰਦੇ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਵੀ ਨਤਮਸਤਕ ਹੋਏ, ਮਾਫੀ ਮੰਗੀ ਬਕਾਇਦਾ। ਕਹਿੰਦੇ ਪ੍ਰਧਾਨ ਨੂੰ ਵੀ ਆਉਣਾ ਚਾਹੀਦਾ ਸੀਗਾ, ਪ੍ਰਧਾਨ ਨੂੰ ਆ ਕੇ ਬਕਾਇਦਾ ਅ, ਜਿਹੜਾ ਰੀਤੀ ਰਿਵਾਜ ਆ ਉਸ ਮੁਤਾਬਕ ਮਾਫੀ ਮੰਗਣੀ ਚਾਹੀਦੀ ਸੀ। ਜਿਸ ਤਰੀਕੇ ਨਾਲ ਪਹਿਲਾਂ ਜਦ ਅ, ਅਕਾਲੀ ਦਲ ਦਾ ਸਥਾਪਨਾ ਦਿਵਸ ਮਨਾਇਆ ਜਾਂਦਾ ਉਦੋਂ ਮਾਫੀ ਜਿਹੜੀ
ਕਿਸ ਕਿਸ ਗੱਲ ਦੀ ਮਾਫੀ ਮੰਗ ਕੇ ਆਏ?
ਉਹ ਉਸੇ ਦਾ ਹੀ ਜ਼ਿਕਰ ਕਰ ਰਹੇ, ਕਹਿੰਦੇ ਕਿ ਸੋਧਾ ਸਾਹਿਬ ਜਿਹੜੀ
ਨਹੀਂ ਵੇਖੋ, ਅੱਜ ਆਪਾਂ ਦਸਾਂ ਸਾਲਾਂ ਬਾਅਦ ਉੱਠ ਕੇ ਮਾਫੀ ਮੰਗਣ ਚਲੇ ਗਏ ਹਾਂ। ਅੱਜ ਆਪਾਂ ਕੀ ਇਹ ਮਾਫੀ ਆਪਾਂ ਦਸ ਸਾਲ ਪਹਿਲਾਂ ਹੀ ਮੰਗ ਸਕਦੇ ਸੀਗੇ? ਸਾਨੂੰ ਤਾਂ ਇਹ ਨਹੀਂ ਸਮਝ ਆਈ ਵੀ ਮਾਫੀ ਮੰਗੀ ਕਾਹਦੀ ਉਹਨਾਂ ਨੇ। ਹੁਣ ਤਾਂ ਲੈਟਰ ਬਾਹਰ ਆਊਗੀ, ਫਿਰ ਪਤਾ ਲੱਗੂ ਉਹਨਾਂ ਦਾ, ਫਿਰ ਹੀ ਉਹਦੇ 'ਤੇ ਆਪਾਂ ਜਵਾਬ ਦੇ ਸਕਦੇ ਹਾਂ।
ਉਹ ਕਹਿੰਦੇ ਅ, ਜਿਹੜਾ ਸੋਧਾ ਸਾਹਿਬ ਨੂੰ ਮਾਫੀ ਦਵਾਈ ਸੀ ਅਕਾਲ ਤਖਤ ਸਾਹਿਬ ਤੋਂ ਬਾਦਲ ਪਰਿਵਾਰ ਨੇ, ਉਹਨੂੰ ਲੈ ਕੇ ਅਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੋਰ।
ਨਹੀਂ ਮੈਂ ਕਿਹਾ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਹੈ ਇਹ, ਤੇ ਅੱਜ ਨੂੰ ਨੌ ਸਾਲ ਹੋ ਗਏ ਆ, ਤੇ ਆਪਾਂ ਪਹਿਲਾਂ ਵੀ ਇਹ ਸਾਰੇ ਇਕੱਠੇ ਹੋ ਕੇ ਵਿੱਚ ਹੀ ਸੀ, ਸਾਰੇ ਪਾਰਟੀ ਦੇ ਸਾਰੀ ਲੀਡਰਸ਼ਿਪ ਵਿੱਚ ਹੀ ਸੀ, ਉਦੋਂ ਵੀ ਆਪਾਂ ਮਾਫੀ ਮੰਗ ਸਕਦੇ ਸੀਗੇ।
ਹੂੰ
ਅੱਜ ਜੋ ਆਪਾਂ ਅੱਠ ਨੌ ਸਾਲ ਬਾਅਦ ਮਾਫੀ ਮੰਗਣ ਲੱਗੇ ਹਾਂ, ਅੱਜ ਪਾਰਟੀ ਬਹੁਤ ਪਿਛਾਂਹ ਚਲੀ ਗਈ ਹੈ, ਅੱਜ ਮਾਫੀ ਮੰਗਣ ਲੱਗੇ, ਅੱਜ ਅੱਠ ਸਾਲ ਪਹਿਲਾਂ ਹੀ ਮਾਫੀ ਮੰਗੀ ਜਾ ਸਕਦੀ ਸੀਗੀ।
ਝੁੰਦਾ ਕਮੇਟੀ ਦੀ ਸਿਫਾਰਸ਼ਾਂ ਨੂੰ ਲਾਗੂ ਕਰਨ ਦੀ ਮੰਗ ਕਰ ਰਹੇ, ਤੁਹਾਡਾ ਹੀ ਕਹਿਣਾ ਹੈ?
ਦੇਖੋ, ਇਹ ਸੀਨੀਅਰ ਲੀਡਰਸ਼ਿਪ ਦਾ ਕੰਮ ਹੈ, ਮੈਂ ਇਹਦੇ ਵਿੱਚ ਬਹੁਤ ਜੂਨੀਅਰ ਹਾਂ। ਚਲੋ ਮੈਂ ਇਲੈਕਸ਼ਨ ਲੜਿਆ ਪਾਰਲੀਮੈਂਟ ਦਾ, ਇਹਦਾ ਮੈਂ ਇਹ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰੂੰਗਾ। ਇਹ ਸੀਨੀਅਰ ਲੀਡਰਸ਼ਿਪ ਦੱਸ ਸਕਦੀ ਹੈ ਉਹਦੇ 'ਤੇ, ਕਿਉਂਕਿ ਨਾ ਹੀ ਮੈਂ ਝੁੰਦਾ ਕਮੇਟੀ ਸੀਗਾ, ਨਾ ਹੀ ਮੈਨੂੰ ਜ਼ਿਆਦਾ ਜਾਣਕਾਰੀ ਹੈ ਝੁੰਦਾ ਕਮੇਟੀ ਬਾਰੇ। ਸੀਨੀਅਰ ਲੀਡਰਸ਼ਿਪ ਨੂੰ ਪਤਾ ਜਾਂ ਕੋਰ ਕਮੇਟੀ ਨੂੰ ਪਤਾ ਹੈ, ਜਿਹੜੀ ਲੀਡਰਸ਼ਿਪ ਬੈਠੀ ਹੈ, ਜਿਹੜੇ ਉੱਧਰ ਵੀ ਗਏ ਕੱਲ੍ਹ ਅਕਾਲ ਤਖਤ 'ਤੇ, ਕਿ ਉਹ ਦੱਸ ਸਕਦੇ ਆ ਜ਼ਿਆਦਾ।
ਹੁਣ ਸਤਾਈ ਦੀ ਤਿਆਰੀ ਕਰ ਰਹੇ ਹੋ ਪੂਰੀ ਕਿ ਕੋਈ ਨਵੇਂ ਵਿਕਾਸ ਦੀ ਮੰਗ ਕਰ ਰਿਹਾ, ਕੋਈ ਕਹਿੰਦਾ ਕਿ ਪਾਰਟੀ ਦੇ ਵਿੱਚ ਇਹ ਕੁਝ ਰੱਖਿਆ ਜਾਵੇ, ਤੁਹਾਡੇ ਅਕੋਰਡਿੰਗ ਕੀ ਹੋਊਗਾ ਹੁਣ?
ਉਹੀ ਜਿਹੜਾ ਮੰਥਨ ਚੱਲ ਰਿਹਾ, ਮੈਂ ਤੁਹਾਨੂੰ ਕਹਿ ਰਿਹਾ ਵੀ ਪ੍ਰਧਾਨ ਸਾਹਿਬ ਮੰਥਨ ਕਰ ਰਹੇ ਆ, ਦੋ ਹਜ਼ਾਰ ਸਤਾਈ ਵਾਸਤੇ ਹੀ ਕਰ ਰਹੇ ਆ। ਜਿਹੜਾ ਆਉਣ ਵਾਲਾ ਢਾਈ ਸਾਲ ਨੂੰ ਇਲੈਕਸ਼ਨ ਆਉਣਾ ਵਿਧਾਨ ਸਭਾ, ਉਹਦੇ ਲਈ ਮੰਥਨ ਚੱਲ ਰਿਹਾ। ਬੜਾ ਕੁਝ ਨਵਾਂ ਕਰਨ ਦੀ ਲੋੜ ਹੈ। ਮੈਂ ਉਹੀ ਕਹਿ ਰਿਹਾ ਵੀ ਨਵੇਂ ਯੂਥ ਨੂੰ ਅੱਗੇ, ਸਭ ਤੋਂ ਪਹਿਲਾਂ ਤਾਂ ਯੂਥ ਨੂੰ ਕਾਇਮ ਕਰਨਾ ਪਊਗਾ ਸਾਨੂੰ, ਯੂਥ ਨੂੰ ਅੱਗੇ ਲੈ ਕੇ ਆਉਣਾ ਪਊਗਾ।
ਠੀਕ ਠੀਕ
ਔਰ ਮੇਰੀ ਤਾਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਹੋਊਗੀ ਕਿ ਜਿਹੜੀਆਂ ਵਿੱਚੋਂ ਇੱਕ ਸੌ ਸਤਾਰਾਂ ਸੀਟਾਂ 'ਚੋਂ ਕੁਛ ਨਾ ਕੁਛ ਸੀਟਾਂ ਆਪਾਂ ਨੂੰ ਯੂਥ ਨੂੰ ਵੀ ਦਿੱਤੀਆਂ ਜਾਣ, ਉਹਦੇ 'ਚੋਂ ਜਿਹੜੇ ਚੰਗੇ ਬੰਦੇ ਕੰਮ ਕਰਨ ਵਾਲੇ ਚੰਗੇ।
ਚੰਗੇ ਬੰਦੇ ਜਿਹੜੇ ਕੰਮ।
ਹਾਂਜੀ ਹਾਂਜੀ, Thank you.
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਮੰਥਨ ਜਾਰੀ ਆ। ਚੌਵੀ ਦੀ ਚੋਣਾਂ ਤੋਂ ਬਾਅਦ ਇਹ ਮੰਥਨ ਲਗਾਤਾਰ ਚੱਲ ਰਿਹਾ, ਹਰ ਕਿਸੇ ਦਾ ਸੁਝਾਅ ਲਿਆ ਜਾ ਰਿਹਾ। ਮਾਨ ਸਾਹਿਬ ਨੇ ਸਿੱਧੇ ਤੌਰ ਤੇ ਕਿਹਾ ਕਿ ਯੂਥ ਨੂੰ ਮੌਕਾ ਮਿਲਣਾ ਚਾਹੀਦਾ, ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚ ਕੁਝ ਜਿਹੜੇ ਕਾਬਲ ਨੌਜਵਾਨ ਨੇ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਅਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ Daljit Singh, living India news, Chandigarh.